ਛੋਟੇ ਦੋ ਗਲਾਸ ਪੀਂਦਾ, ਫਿਰ ਮੈਂ ਆਖਿਆ ਇੱਕ ਵੱਡਾ ਲਿਆ ਦਿਓ। ਤੇ ਹੁਣ ਆਪਾਂ ਵੱਡਾ ਪੀਂਦੇ ਹਾਂ ਤੇ ਆਪਣੇ ਬਲੌਗ ਨਾਲ ਜੁੜੇ ਰਹੋ। ਤੇ ਆਪਾਂ ਤੁਹਾਨੂੰ ਹੋਰ ਵੀ ਦਿਖਾਉਣੇ ਆ। ਆਪਾਂ ਜਦੋਂ ਵੀ ਬਠਿੰਡੇ ਦੇ ਵਿੱਚ ਆਈਏ, ਆਪਾਂ ਚੰਗੀਆਂ ਚੀਜ਼ਾਂ ਜ਼ਰੂਰ ਪੀਂਦੇ ਹਾਂ। ਜੂਸ ਹੋ ਗਿਆ, ਫਲ ਹੋ ਗਏ ਚੰਗੇ, ਉਹ ਖਾਂਦੇ ਹਾਂ। ਜੇ ਕੋਈ ਦੋਸਤ ਨਾਲ ਹੋਵੇ, ਆਪਾਂ ਫੇਰ ਵੀ ਨਹੀਂ ਕਦੇ ਹੱਥ ਕੁੱਟਿਆ, ਅਸੀਂ ਖਵਾਉਂਦੇ ਹਾਂ ਦੋਸਤ ਨੂੰ ਵੀ ਆਪਾਂ ਨਾਲ।
400 ਬੰਦੇ ਦਾ ਅਰੇਂਜਮੈਂਟ ਹੁੰਦਾ ਸੀ ਇਹ 'ਚ।
ਇਹ ਚ?
ਹਾਂ।
ਤੇ ਇਹ ਵੀ ਬਾਦਲ ਸਾਹਿਬ ਨੇ ਬਣਾਇਆ?
ਸਾਹਿਬ ਨੇ ਬਣਾਇਆ ਸੀਗਾ।
ਇਹ ਵੀ ਕਿਹੜੇ ਪਰਿਵਾਰ ਕਰਦੇ ਸੀ ਇਹ ਚ?
ਸਾਰੇ ਕਰਦੇ ਸੀ।
ਇਸ ਫੌਜੀ ਸਿੰਘ ਨੇ ਲੱਕ ਨਾਲ ਬੰਬ ਬੰਨ੍ਹ ਕੇ ਪਾਕਿਸਤਾਨ ਦੇ ਟੈਂਕਾਂ ਦੇ ਉੱਤੇ ਲੱਕ ਨਾਲ ਬੰਬ ਬੰਨ੍ਹ ਕੇ ਮਾਰੀ ਸੀ ਛਾਲ ਤੇ ਟੈਂਕ ਉਡਾਤੇ ਸੀ। ਤੇ ਇੱਥੇ ਇਲਾਜ ਵੀ ਫ੍ਰੀ ਹੈ। ਇੱਥੋਂ ਦਾ ਜਿਹੜਾ ਪ੍ਰਬੰਧਕ ਹੈ, ਸੇਵਾਦਾਰ ਆਪਣਾ ਮੁੱਖ ਬਾਬੂ ਚਰੰਜੀ ਲਾਲ ਗਰਗ ਜੀ ਹੈ ਹਸਪਤਾਲ ਦੇ। ਬਹੁਤ ਘੱਟ ਫੀਸਾਂ ਤੇ ਇੱਥੇ ਆਪਰੇਸ਼ਨ ਹੁੰਦੇ ਆ। ਪ੍ਰੇਮ ਚੰਦ ਦੀ ਦੁਕਾਨ ਤੇ ਆਪਣਾ ਇਸ ਬਜ਼ੁਰਗ ਨਾਲ ਬਹੁਤ ਪਿਆਰ ਆ। ਅੰਕਲ ਜੀ ਅੱਜ ਹੈ ਨਹੀਂ, ਉਹਨਾਂ ਦੇ ਮੁੰਡੇ ਆ। ਤੇ ਗੁਰਮੀਤ ਜੈਲਦਾਰ ਬਣਾਊ ਐਨਕਾਂ, ਵਧੀਆ ਐਨਕਾਂ ਤੁਸੀਂ ਇੱਥੋਂ ਬਣਾ ਸਕਦੇ ਹੋ ਮਹਾਵੀਰ ਹਸਪਤਾਲ ਦੇ ਵਿੱਚ ਪ੍ਰੇਮ ਚੰਦ ਜੀ ਤੋਂ। ਚਾਚਾ ਮਿਲ ਗਿਆ ਇੱਧਰ ਸੁਖਵੀਰ ਸਿੰਘ ਜੱਸੀ ਪੋ ਵਾਲੀ। ਸਾਡੀ ਚਾਚੀ ਦੀ ਦਵਾਈ ਲੈਣ ਆਏ ਹੋ? ਬਲੌਗ ਬਣਾਉਣੇ ਆ। ਕਿਵੇਂ ਆ? ਦਵਾਈ ਲੈਣ ਆਏ ਹੋ?
ਨਹੀਂ।
ਹੋਰ?
ਉਹ
ਰੂਟੀਨ 'ਚ ਹੀ ਆਇਆ ਚੈਕਿੰਗ ਤੇ।
ਚੈੱਕ ਕਰਨ ਆਇਆ ਮੈਂ ਵੀ।
ਕਿਹਦਾ? ਅੱਛਾ, ਸਾਡਾ ਚਾਚਾ ਜੀ, ਚਾਚੀ ਜੀ ਕਹਿੰਦੇ ਹਸਪੀਟਲ ਨੂੰ ਚੈੱਕ ਕਰਨ ਆਏ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਭੁਪਿੰਦਰ ਸਿੰਘ ਚੌਹਾਨ ਜੱਸੀ ਪੋ ਵਾਲੀ। ਅੱਜ ਦੇ ਬਲੌਗ 'ਚ ਤੁਹਾਨੂੰ ਕਰਾਉਣੇ ਆ ਬਠਿੰਡਾ ਸ਼ਹਿਰ ਦੇ ਦਰਸ਼ਨ। ਇਸ ਟਾਈਮ ਖੜ੍ਹੇ ਹਾਂ ਅਸੀਂ ਕਮਿਊਨਿਟੀ ਹਾਲ, ਜਿੱਥੇ ਕਿ ਸਾਰੀ ਪਟਵਾਰ ਯੂਨੀਅਨ ਆ ਗਈ, ਪਟਵਾਰੀ ਦਫ਼ਤਰ ਆ ਗਏ। ਇਹ ਵੀ ਬਾਈ ਬਾਦਲ ਸਾਹਿਬ ਨੇ ਬਣਾਇਆ ਸੀ। ਅੱਜ ਦੇਖਣੇ ਆ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਬਠਿੰਡੇ 'ਚ ਬਾਦਲ ਸਾਹਿਬ ਨੇ ਬਣਾਈਆਂ ਸੀ, ਸਾਹਮਣੇ ਆਉਂਦੀਆਂ ਹਨਾ। ਕਿਵੇਂ ਸੀ ਇਹ ਸਿਸਟਮ?
ਸੀਗਾ ਕਮਿਊਨਿਟੀ ਹਾਲ।
ਹੈਂ?
ਕਮਿਊਨਿਟੀ ਹਾਲ, ਜਿਵੇਂ ਕਮਿਊਨਿਟੀ ਹਾਲ ਮੀਟ, ਜਿਵੇਂ ਛੋਟੇ ਕਮਿਊਨਿਟੀ ਹਾਲ ਹੁੰਦੇ ਆ, ਉਹਨਾਂ ਦੀ ਮੀਟਿੰਗ ਹੁੰਦੀ ਹੈ।
ਹਾਂ ਹਾਂ।
ਜਿਹੜੇ ਵੱਡੇ ਕਮਿਊਨਿਟੀ ਹਾਲ ਆ ਨਾ ਇਹ, ਇਹ ਥ੍ਰੀ ਫੇਸ ਚ ਆ।
ਇਹ ਥ੍ਰੀ ਫੇਸ ਚ ਹੈ ਬਠਿੰਡੇ।
ਆਹ ਦਾਦੀ ਪੋਤੀ ਪਾਰਕ ਆ।
ਆਹ ਦਾਦੀ ਪੋਤੀ ਪਾਰਕ ਆ ਨਾਲ ਲਾ ਇੱਧਰਲਾ, ਹੈਂ? ਨਾਲ ਹੀ ਇਹ ਕੰਧ ਵਾਲਾ?
ਨਾਲ ਹੀ ਕੰਧ ਵਾਲਾ ਤੇ
ਇਹ ਨਾਲ ਲਾ ਜੀ, ਹੈਂ?
ਤੇ ਮੈਰਿਜ ਫੰਕਸ਼ਨ ਹੁੰਦੇ ਸੀ, ਵਧੀਆ ਤਕੜਾ ਵਧੀਆ ਪ੍ਰੋਗਰਾਮ ਹੈ, ਬਹੁਤ ਕਿੱਡੀ ਜਗ੍ਹਾ ਯਾਰ।
ਇਹ ਬਾਈਆਂ ਦਾ ਨਾਲ। ਅੱਛਾ, ਇਹ ਵੀ ਬਾਦਲ ਸਾਹਿਬ ਨੇ ਬਣਾਇਆ?
ਘੱਟੋ ਘੱਟ 400 ਬੰਦੇ ਦਾ ਅਰੇਂਜਮੈਂਟ ਹੁੰਦਾ ਸੀ ਇਹ 'ਚ।
ਇਹ ਚ?
ਹਾਂ।
ਤੇ ਇਹ ਵੀ ਬਾਦਲ ਸਾਹਿਬ ਨੇ ਬਣਾਇਆ?
ਸਾਹਿਬ ਨੇ ਬਣਾਇਆ ਸੀਗਾ।
ਇਹ ਵੀ ਕਿਹੜੇ ਪਰਿਵਾਰ ਕਰਦੇ ਸੀ ਇਹ ਚ?
ਸਾਰੇ ਕਰਦੇ ਸੀ, ਪੂਰਾ ਵਧੀਆ ਹੈਗਾ। ਉਹ ਪਿੱਛੇ ਬਿਲਡਿੰਗ ਕਿੱਡੀ ਸੋਹਣੀ ਆ।
ਅੱਛਾ, ਉਹ ਬਿਲਡਿੰਗ ਵੀ ਵਧੀਆ ਹੈ ਨਾ।
ਸਾਰਾ ਇਹ।
ਹੁਣ ਇੱਥੇ ਆਪਣਾ ਪਟਵਾਰ ਯੂਨੀਅਨ ਆ ਗਿਆ।
ਹੋ ਗਏ ਨਾ, ਕਰੋਨਾ, ਕਾਂਗਰਸ ਆ ਗਈ, ਕਾਂਗਰਸ ਨੇ ਠੇਕੇ ਦੇ ਦਿੱਤੇ।
ਪਟਵਾਰੀ ਆ ਗਏ ਮਤਲਬ ਇੱਥੇ ਆਪਣੇ।
ਠੇਕੇ ਦੇ ਦਿੱਤੇ ਸਰਕਾਰ ਨੇ ਬਾਅਦ ਚ, ਕਾਂਗਰਸ ਨੇ। ਠੇਕੇ ਤੋਂ ਬਾਅਦ ਫਿਰ ਕਰੋਨਾ ਆ ਗਿਆ। ਕਰੋਨਾ ਚ ਉਹਨਾਂ ਤੋਂ ਹੁਣ ਬਈ ਠੇਕੇ ਵਾਲਾ ਹੁਣ ਠੇਕਾ ਕਿੱਥੋਂ ਭਰੂਗਾ, ਕਰੋਨਾ ਬੰਦ ਹੋ ਗਿਆ। ਉਹਨਾਂ ਦਾ ਠੇਕੇ ਪੈਸਾ ਟੁੱਟ ਗਿਆ ਉਹਨਾਂ ਦੇ, ਉਹ ਛੱਡ ਕੇ ਫਿਰ ਕਿਸੇ ਨੇ ਮੁੜ ਕੇ ਇਹਨਾਂ ਨੂੰ ਬਹਾਲ ਨਹੀਂ ਕੀਤਾ ਬਸ। ਫਿਰ ਹੁਣ ਸਰਕਾਰ ਨੇ ਚੱਕ ਕੇ ਪਟਵਾਰੀਆਂ ਨੂੰ ਦਿੱਤਾ ਇੱਥੇ।
ਇਹ ਪਟਵਾਰੀਆਂ ਨਾਲ, ਠੀਕ ਹੈ।
ਹੁਣ ਹਾਲੇ
ਦਿਖਾਉਣੇ ਆ ਆਪਾਂ ਅੱਗੇ ਅੱਗੇ ਸ਼ਹਿਰ ਚੱਲਦੇ ਆ ਸ਼ਹਿਰ ਤੇ ਆਪਾਂ ਚੱਲਦੇ ਆ, ਤੁਹਾਨੂੰ ਦਿਖਾਉਣੇ ਆ, ਜੁੜੇ ਰਹੋ ਬਲੌਗ ਨਾਲ, ਬਲੌਗ ਆਪਣਾ ਵਧੀਆ।
ਇੱਧਰ ਹੀ ਕਮਿਊਨਿਟੀ ਹਾਲ 'ਚ ਬਣਿਆ ਵਾ ਸੇਵਾ ਕੇਂਦਰ। ਇਹ ਵੀ ਤੁਹਾਨੂੰ ਪਤਾ ਸਰਦਾਰ ਪ੍ਰਕਾਸ਼ ਸਿੰਘ ਤੇ ਸੁਖਬੀਰ ਬਾਦਲ ਸਿੰਘ ਦਾ ਦੇਣ ਸੀ। ਆਹ ਬਿਲਡਿੰਗ ਆ ਕਮਿਊਨਿਟੀ ਹਾਲ ਦੀ। ਇੱਥੇ ਵਿਆਹ ਸ਼ਾਦੀਆਂ ਹੁੰਦੇ ਸੀ। ਬਾਦਲ ਸਾਹਿਬ ਦੀ ਸੋਚ ਦੇਖ ਲਓ, ਸ਼ਹਿਰ ਦੇ ਲੋਕ ਘੱਟ ਪੈਸਿਆਂ 'ਚ ਇੱਥੇ ਆਪਣੇ ਕੁੜੀਆਂ ਮੁੰਡਿਆਂ ਦੀਆਂ ਵਿਆਹ ਸ਼ਾਦੀਆਂ ਕਰਦੇ ਸੀ, ਹਨਾ। ਤੇ ਹੁਣ ਇੱਥੇ ਮੰਨ ਲਾ ਵੀ ਪਟਵਾਰੀ ਬੈਠਣ ਲੱਗ ਗਏ, ਪਟਵਾਰਖਾਨਾ ਖੋਲ੍ਹਤਾ ਆਉਣ ਵਾਲੀ ਸਰਕਾਰ ਨੇ। ਤੇ ਜਿਵੇਂ ਕਹਿੰਦੇ ਹੁੰਦੇ ਆ, ਪਟਵਾਰੀ ਯੂਨੀਅਨ ਆ ਗਈ ਹੁਣ ਇੱਥੇ ਸਾਰੀ। ਆਪਾਂ ਚੱਲਦੇ ਆਂ ਅੱਗੇ ਸ਼ਹਿਰ 'ਚ। ਲੈ ਵੀ ਚੱਲ ਬਈ ਜ਼ਰਾ ਕਿੱਧਰ ਚੱਲ। ਭਗਵੰਤ ਮਾਨ ਸਾਹਿਬ ਕਹਿ ਦਿੰਦੇ ਆ ਕਿ ਸੁਖਬੀਰ ਬਾਦਲ ਕਹਿ ਦਿੰਦਾ ਹੈ ਵੀ ਮੇਰੇ ਬਾਪੂ ਨੇ ਬਣਾਇਆ। ਬਾਈ ਕਹਿਣੇ ਹੀ ਅਗਲੇ ਨੇ। ਆ ਬਠਿੰਡਾ ਦੇਖ, ਸੜਕਾਂ ਦਿਖਾਉਣੇ ਆ ਤੁਹਾਨੂੰ।
ਹੈਂ? ਜਿਹੜਾ ਕੋਰਟ ਕੰਪਲੈਕਸ ਆ, ਉਹ ਵੀ ਅਕਾਲੀ ਦਲ ਵੇਲੇ ਬਣਿਆ। ਹਾਂ। ਡੀਸੀ ਦਫ਼ਤਰ ਜਿਹੜਾ ਸੀਗਾ, ਉਹ ਬਣਿਆ ਸੀਗਾ ਕਾਂਗਰਸ ਵੇਲੇ।
ਹਾਂ, ਮਿੰਨੀ ਸਕੱਤਰ ਵੀ ਅਕਾਲੀ ਦਲ ਵੇਲੇ ਬਣਿਆ। ਤੇ ਸਭ ਤੋਂ ਵੱਧ ਦੇਣ ਆ ਬਠਿੰਡੇ ਨੂੰ ਕੀ ਪੂਰੇ ਪੰਜਾਬ ਨੂੰ ਦੇਣ ਆ। ਤੁਹਾਨੂੰ ਦਿਖਾਉਣੇ ਆ, ਪਾਣੀ ਦਾ ਪ੍ਰਬੰਧ ਕਰਕੇ ਦਿੱਤਾ, ਇਹ ਵੀ ਪ੍ਰਕਾਸ਼ ਸਿੰਘ ਬਾਦਲ ਨੇ ਕਰਕੇ ਦਿੱਤਾ, ਸੁਖਬੀਰ ਬਾਦਲ ਨੇ।
ਬਾਈ ਬਣ ਕੇ।
ਤੇ ਅਗਲਾ ਹਰੇਕ ਮੂੰਹ ਚੱਕ ਕੇ ਕਹਿ ਦਿੰਦਾ ਵੀ ਕੀ ਕਰਤਾ ਬਾਦਲ ਵਾਲਿਆਂ ਨੇ। ਸਾਰੇ ਤਾਂ ਨਹੀਂ ਕਹਿੰਦੇ, ਜਿਹੜੇ ਮੰਨ ਲਾ ਵੀ ਵਿਰੋਧੀ ਪਾਰਟੀਆਂ ਵਾਲੇ ਆ, ਜਿਨ੍ਹਾਂ ਦਾ ਕੰਮ ਹੀ ਬਾਦਲ ਸਾਹਿਬ ਨੂੰ ਨਫ਼ਰਤ ਕਰਨਾ, ਅਕਾਲੀ ਦਲ ਨੂੰ ਨਫ਼ਰਤ ਕਰਨਾ। ਆਹ ਸੜਕਾਂ ਦੇਖ ਲਓ ਬਾਈ, ਮਲਾਈ ਵਰਗੀਆਂ ਬਣਾਈਆਂ ਉਦੋਂ ਦੀਆਂ। ਇਹ ਜੀਤ ਰੋਡ ਤੇ ਜਿੱਥੇ ਕਿ ਸਭ ਤੋਂ ਵੱਧ ਆਈਲੈਟਸ ਵਾਲੇ ਸੈਂਟਰ ਇਸ ਰੋਡ ਤੇ ਸੀ ਤੇ ਇੱਥੇ ਹੀ ਬੜੀ ਟ੍ਰੈਫਿਕ ਹੁੰਦੀ ਸੀਗੀ ਮੁੰਡਿਆਂ ਦੀ।
ਕੈਨੇਡਾ ਨੇ ਬੰਦ ਕਰਤੇ।
ਤੇ ਕੈਨੇਡਾ ਨੇ ਜਦੋਂ ਬੰਦ ਕਰਤੇ, ਲੋਕਾਂ ਨੂੰ ਸਮਝ ਵੀ ਆ ਗਈ। ਹੁਣ ਇੱਥੇ ਬਿਲਕੁਲ ਨਾ ਮਾਤਰਾ ਹੀ ਰਹਿ ਗਏ। ਮੰਨ ਲਾ ਆਪਣੇ ਆਈਲੈਟਸ ਸੈਂਟਰ ਬਹੁਤ ਘੱਟ ਰਹਿ ਗਏ। ਆਪਾਂ ਆ ਗਏ ਬਾਬਾ ਜੀਤ ਸਿੰਘ ਜੀ ਦੇ ਚੌਂਕ ਕੋਲੇ ਆ ਗਏ।
ਬਾਬਾ ਜੀ ਦਾ।
ਹੁਣ ਅਗਲੀ ਜੀਤ ਰੋਡ ਵਾਲੀ ਚੜ੍ਹਾਂਗੇ ਸੜਕ। ਪੁਰਾਣੀ ਵੱਜਦੀ ਹੈ ਜਿਹੜੀ ਬੱਸ ਅੱਡੇ ਦੇ ਨੇੜੇ, ਪੁਰਾਣੇ ਬੱਸ ਅੱਡੇ ਦੇ ਨੇੜੇ ਆ, ਉੱਥੇ ਚੱਲਦੇ ਆ ਆਪਾਂ। ਆਪਣੇ ਵਲੌਗ ਨਾਲ ਜੁੜੇ ਰਹੋ, ਲੋਕਾਂ ਨੂੰ ਦੇਖਦੇ ਰਹੋ, ਖਿੱਚ ਕੇ ਕਰ ਦਿਓ ਸ਼ੇਅਰ ਵਲੌਗ ਨੂੰ, ਕਮੈਂਟ ਕਰ ਦਿਓ, ਲਾਈਕ ਕਰ ਦਿਓ।
ਪਹਿਲਾਂ ਪਿੱਛੇ ਕਰ।
ਪਿੱਛੇ ਹੀ ਆ ਇਹ ਤਾਂ, ਖਿੱਚੀ ਚੱਲ ਤੂੰ। ਹੁਣ ਚੜ੍ਹ ਗਏ ਆਪਾਂ ਜੀਤ ਰੋਡ ਤੇ। ਹੁਣ ਰੌਣਕਾਂ ਵੀ ਗਾਇਬ ਹੋ ਚੁੱਕੀਆਂ ਜੀਤ ਰੋਡ ਤੇ, ਆਈਲੈਟਸ ਸੈਂਟਰ ਬੰਦ ਹੋਣ ਕਰਕੇ। ਬੜੀਆਂ ਰੌਣਕਾਂ ਸੀ ਇੱਥੇ, ਜਵਾਕ, ਕੁੜੀਆਂ, ਮੁੰਡੇ ਕੀ ਸਾਰੇ ਤਰ੍ਹਾਂ ਦੇ ਲੋਕ ਹੀ ਆਉਂਦੇ, ਤੁਹਾਨੂੰ ਪਤਾ ਹੀ ਆ ਨਾ। ਤੇ ਪੁਲਿਸ ਦੀ ਵੀ ਸਪੈਸ਼ਲ ਇੱਥੇ ਡਿਊਟੀ ਲੱਗਦੀ ਸੀ ਲੋਕਾਂ ਨੂੰ ਸੁਧਾਰਨ ਵਾਸਤੇ। ਤੇ ਹੁਣ ਜਮਾਂ ਕੋਈ ਇੰਨੀ ਮੰਡੀਰ ਨਹੀਂ ਦਿਸ ਰਹੀ। ਜੇ ਕੋਈ ਹੈ ਤਾਂ ਕੋਈ ਆਪਣੇ ਕੰਮ ਧੰਦੇ ਵਰਗਾ, ਸਾਡੇ ਵਰਗਾ ਫਿਰਦਾ ਰੋਡ ਤੇ, ਜੀਤ ਰੋਡ ਤੇ।
ਕਿਹੜੇ ਕਿਹੜੇ ਮੇਰੇ ਵੀਰਾਂ ਨੇ ਇੱਥੇ ਹਾਈਲਾਈਟ ਸੈਂਟਰਾਂ 'ਚ ਪੜ੍ਹੇ ਆ, ਕਿਹੜੇ ਕਿਹੜਿਆਂ ਨੇ ਗੇੜੀਆਂ ਲਾਈਆਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੀਤ ਰੋਡ ਤੇ ਮੇਰੀ ਭੂਆ ਜੀ ਦਾ ਘਰ ਵੀ ਹੈ ਇੱਥੇ। ਮੇਰੇ ਫੁੱਫੜ ਜੀ ਦਾ ਨਾਂ ਕਰਮ ਸਿੰਘ ਸਿੱਧੂ ਹੈ ਤੇ ਆਪਾਂ ਉਹਨਾਂ ਦੀ ਕੋਠੀ ਆ ਜਾਵਾਂ, ਜਿਹੜੀ ਖੋਖਰ ਵਕੀਲ ਦੀ ਕੋਠੀ ਹੁੰਦੀ ਸੀ ਸਾਹਮਣੇ, ਉੱਥੇ ਆ। ਤੁਹਾਨੂੰ ਦਿਖਾਉਣੇ ਆ ਜੇ ਆਪਾਂ ਆਪਦੀ ਭੂਆ ਦਾ ਘਰ ਦਿਖਾਉਣਾ ਮੈਂ ਤੁਹਾਨੂੰ। ਅਸੀਂ ਛੋਟੇ ਹੁੰਦੇ ਭੂਆ ਕੋਲੇ ਬਹੁਤ ਆਉਂਦੇ ਸੀ, ਪਰ ਹੁਣ ਘੱਟ ਆਈਦਾ, ਕੋਲ ਦੀ ਲੰਘ ਜਾਈਦਾ।
ਬਿਜੀ ਵਾਲੇ ਹੋ ਗਏ।
ਹੈਂ, ਬਿਜੀ ਰਹਿੰਦੇ ਆ ਜ਼ਿੰਦਗੀ 'ਚ। ਆ ਆ ਗਿਆ ਮੇਰੀ ਭੂਆ ਜੀ ਦਾ ਘਰ। ਮੇਰਾ ਫੁੱਫੜ ਜੀ ਕਰਮ ਸਿੰਘ ਪ੍ਰਿੰਸੀਪਲ ਸੀ ਜੱਸੀ ਪੋ ਵਾਲੀ, ਮਾਸਟਰ ਰਿਟਾਇਰ ਹੋ ਗਏ ਤੇ ਆ ਉਹਨਾਂ ਦੇ ਭਰਾ ਡਾਕਟਰ ਦਾ ਸਵਰਨ ਸਿੰਘ ਦਾ ਘਰ। ਇਹਨਾਂ ਦਾ ਪਿੰਡ ਆ ਕੌਰਿਆਣਾ। ਆ ਸਰਜੀਤ ਕਲੜਾ ਦਾ ਹਸਪਤਾਲ ਆ ਗਿਆ ਇੱਥੇ। ਹੁਣ ਆਪਾਂ ਜਾਵਾਂਗੇ ਪੁਰਾਣੇ ਬੱਸ ਅੱਡੇ 'ਚ, ਆਨੰਦ ਸਿੰਘ ਚੌਂਕ, 1962 ਦੀ ਜੰਗ ਦੇ ਹੀਰੋ ਤੇ ਸ਼ਹੀਦ।
ਵੀਰ ਚੱਕਰ,
ਵੀਰ ਚੱਕਰ ਵਿਜੇਤਾ। ਚੱਲਦੇ ਆ ਆਪਾਂ, ਤੁਹਾਨੂੰ ਲਵਾਉਣੇ ਆ ਚੱਕਰ। ਹੁਣ ਆਪਾਂ ਆ ਗਏ ਪੁਰਾਣੇ ਬੱਸ ਅੱਡੇ ਦੇ ਨੇੜੇ। ਉਧਰ ਲਾਰਡ ਪਬਲਿਕ ਰਾਮਾ ਪਬਲਿਕ ਸਕੂਲ ਆ ਗਿਆ ਤੇ ਇੱਧਰ ਆ ਗਿਆ ਸ਼ਹੀਦ ਭਾਈ ਨੰਦ ਸਿੰਘ, 1962 ਦੀ ਜੰਗ ਦਾ ਵੀਰ ਚੱਕਰ ਵਿਜੇਤਾ। ਆਪਾਂ ਆ ਗਏ ਚੌਂਕ 'ਚ, ਹੁਣ ਮੁੜਦੇ ਆ ਆਪਾਂ।
ਇਹਨੇ ਲੱਕ ਨਾਲ ਬੰਬ ਬੰਨ੍ਹ ਕੇ ਟੈਂਕਾਂ ਤੇ ਛਾਲ ਮਾਰੀ ਸੀ।
ਇਸ ਫੌਜੀ ਸਿੰਘ ਨੇ ਲੱਕ ਨਾਲ ਬੰਬ ਬੰਨ੍ਹ ਕੇ, ਸੌਰੀ, ਪਾਕਿਸਤਾਨ ਦੇ ਟੈਂਕਾਂ ਦੇ ਉੱਤੇ ਲੱਕ ਨਾਲ ਬੰਬ ਬੰਨ੍ਹ ਕੇ ਮਾਰੀ ਸੀ ਛਾਲ ਤੇ ਟੈਂਕ ਉਡਾਤੇ ਸੀ।
ਮਾਰ ਕੇ ਟੈਂਕ ਪੁਲ ਵੀ ਉਡਾਤਾ ਸੀ।
ਤੇ ਨਾਲ ਪੁਲ ਵੀ ਉਡਾਤਾ ਸੀ। ਆਪਾਂ ਆ ਗਏ ਮਹਾਂਵੀਰ ਹਸਪਤਾਲ 'ਚ। ਇੱਧਰ ਆਪਾਂ ਬਾਈ ਨੂੰ ਮਿਲਣਾ ਇੱਕ ਨੂੰ, ਮਾੜਾ ਜਿਹਾ ਮਿਲ ਚੱਲੀਏ।
ਬਸ ਇੱਕ ਮਿੰਟ।
ਹਾਂ, ਇੱਥੇ ਬਣਾਊਗਾ ਯਾਰ ਐਨਕਾਂ ਤੇ ਇੱਥੇ ਇਲਾਜ ਵੀ ਫ੍ਰੀ ਹੈ। ਇੱਥੋਂ ਦਾ ਜਿਹੜਾ ਪ੍ਰਬੰਧਕ ਹੈ, ਸੇਵਾਦਾਰ ਆਪਣਾ ਮੁੱਖ ਬਾਬੂ ਚਰੰਜੀ ਲਾਲ ਗਰਗ ਜੀ ਹੈ ਹਸਪਤਾਲ ਦੇ। ਬਹੁਤ ਘੱਟ ਫੀਸਾਂ ਤੇ ਇੱਥੇ ਆਪਰੇਸ਼ਨ ਹੁੰਦੇ ਆ, ਅੱਖਾਂ ਦੀ ਬਹੁਤ ਵਧੀਆ ਚੈੱਕਅਪ ਹੁੰਦੀ ਆ। ਬਾਬੂ ਚਰੰਜੀ ਲਾਲ ਜੀ, ਬਾਈ ਰਾਜਨ ਗਰਗ ਜੀ ਹੁਣ ਇਹਨਾਂ ਦੀ ਸੇਵਾ ਸੰਭਾਲ ਕਰਦੇ ਆ ਤੇ ਆਪਣਾ ਜੈਲਦਾਰ ਬਣਾਊਗਾ ਐਨਕਾਂ ਇੱਥੇ। ਆ ਗਏ ਮਹਾਂਵੀਰ ਦਲ ਹਸਪਤਾਲ 'ਚ ਪ੍ਰੇਮ ਚੰਦ ਦੀ ਦੁਕਾਨ ਤੇ। ਆਪਣਾ ਇਸ ਬਜ਼ੁਰਗ ਨਾਲ ਬਹੁਤ ਪਿਆਰ ਆ। ਅੰਕਲ ਜੀ ਅੱਜ ਹੈ ਨਹੀਂ, ਉਹਨਾਂ ਦੇ ਮੁੰਡੇ ਆ ਤੇ ਗੁਰਮੀਤ ਜੈਲਦਾਰ ਬਣਾਊ ਐਨਕਾਂ। ਵਧੀਆ ਐਨਕਾਂ ਤੁਸੀਂ ਇੱਥੋਂ ਬਣਾ ਸਕਦੇ ਹੋ ਮਹਾਂਵੀਰ ਹਸਪਤਾਲ ਦੇ ਵਿੱਚ ਪ੍ਰੇਮ ਚੰਦ ਜੀ ਤੋਂ।
ਸਸਤੀਆਂ ਦੇ।
ਹੈਂ, ਸਸਤੀਆਂ ਤੇ ਵਧੀਆ। ਮੈਂ ਵੀ ਆਪਰੇਸ਼ਨ ਇੱਥੋਂ ਕਰਵਾਇਆ ਸੀ, ਬਹੁਤ ਵਧੀਆ ਆਪਰੇਸ਼ਨ ਕਰਦੇ ਆ, ਬਹੁਤ ਸਸਤੇ ਰੇਟਾਂ ਤੇ।
ਤੇ ਬਹੁਤ ਵਧੀਆ ਸੇਵਾ ਨਿਭਾ ਰਿਹਾ ਇਹ ਹਸਪਤਾਲ ਸ੍ਰੀ ਚਰੰਜੀ ਲਾਲ ਗਰਗ ਜੀ ਦੀ ਅਗਵਾਈ ਹੇਠ, ਬਾਈ ਰਾਜਨ ਗਰਗ ਜੀ ਦੀ ਅਗਵਾਈ ਹੇਠ। ਆ ਬਾਈ ਜੈਲਦਾਰ ਨੂੰ ਵਧੀਆ ਐਨਕਾਂ ਬਣਾ ਦੇ ਚੰਗਾ। ਪਾ ਯਾਰ ਸਾਡੇ ਜੈਲਦਾਰ ਦੇ ਆਖੇ ਲੱਗ।
ਇਹਦੀ ਲੱਤ ਵੀ ਮੈਨੂੰ ਕੰਮ ਦਿੰਦੀ ਹੈ। ਮੈਂ ਤਾਂ ਮੇਰਾ ਐਨਕ ਤੋਂ ਸਿੱਟਿਆ।
ਜਿਹੜਾ ਕਰੀ ਜਾਂਦਾ ਬਾਈ ਨਾਲ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਆ, ਕਮੈਂਟ ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਨਾਲੇ ਦੱਸਿਆ ਕਰੋ ਵੀ ਆਪਣਾ ਬਲੌਗ ਕਿਵੇਂ ਆ, ਕੀ ਘਾਟ ਸੀ ਤੇ ਉਹ ਆਪਾਂ ਅਗਲੀ ਵਾਰ ਘਾਟ ਜੋ ਗਲਤੀ ਹੈ ਉਹਨੂੰ ਸੁਧਾਰ ਸਕੀਏ, ਘਾਟ ਆ ਜੋ ਉਹਨੂੰ ਪੂਰਾ ਕਰ ਸਕੀਏ, ਸਹੀ ਕਰ ਸਕੀਏ, ਹਨਾ। ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ ਮੇਰੇ ਭਰਾ। ਸਾਰਿਆਂ ਨੂੰ ਬੇਨਤੀ ਹੈ ਭੈਣ ਭਰਾਵਾਂ ਨੂੰ, ਜੋ ਵੀ ਆਪਣਾ ਮੰਨ ਲਾ ਵਲੌਗ ਦੇਖਦਾ ਹੈ, ਤੇ ਤੁਹਾਡੇ ਕਮੈਂਟ ਕਰਨ ਨਾਲ 2 ਸਕਿੰਟਾਂ ਦੇ ਨਾਲ ਆਪਣਾ ਵਲੌਗ ਸ਼ੇਅਰ ਹੋ ਜਾਂਦਾ ਹੈ। ਆਪਾਂ ਬਹੁਤ ਜਲਦੀ ਤੁਹਾਨੂੰ ਅੱਜ ਆਪਾਂ ਪੰਜਾਬੀ ਬਲੌਗ ਮੇਰੇ ਗੇੜੀ ਕਹਿ ਲਓ, ਅੱਜ ਤੁਹਾਨੂੰ ਦਿਖਾਉਣੇ ਆ ਬਠਿੰਡਾ ਸ਼ਹਿਰ ਦੀ ਸੈਰ ਕਹਿ ਲਓ ਜਾਂ ਗੇੜੀ ਕਹਿ ਲਓ, ਆਪਾਂ ਲਾ ਰਹੇ ਆ। ਤੇ ਚੰਗਾ ਲੱਗਿਆ ਕਮੈਂਟ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ, ਕਮੈਂਟ ਜ਼ਰੂਰ ਕਰਿਓ ਨਾ। ਤੁਹਾਨੂੰ ਪਹਿਲਾਂ ਹੀ ਬੇਨਤੀ ਕਰੀ ਹੈ। ਤੇ ਜਿਹੜੇ ਵੀ ਵੀਰ ਦੀਆਂ ਯਾਦਾਂ ਬਠਿੰਡੇ ਨਾਲ ਜੁੜੀਆਂ, ਆਪਣੇ ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਆਪਾਂ ਹੁਣ ਬੈਠੇ ਹਾਂ ਮਹਾਂਵੀਰ ਹਸਪਤਾਲ ਦੇ ਪ੍ਰੇਮ ਚੰਦ ਦੀ ਦੁਕਾਨ ਤੇ। ਬਹੁਤ ਵਧੀਆ ਐਨਕਾਂ ਬਣਾਉਂਦਾ। ਦੱਸੋ ਇੱਥੋਂ ਕਿਹਨੇ ਕਿਹਨੇ ਐਨਕਾਂ ਬਣਾਈਆਂ ਇੱਥੋਂ ਪਹਿਲਾਂ, ਕੌਣ ਕੌਣ ਇਸ ਹਸਪਤਾਲ 'ਚ ਦਵਾਈ ਲੈ ਕੇ ਗਏ ਹੋਏ ਆ। ਚਾਚਾ ਮਿਲ ਗਿਆ ਇੱਧਰ, ਸੁਖਵੀਰ ਸਿੰਘ ਜੱਸੀ ਪੋ ਵਾਲੀ। ਸਾਡੀ ਚਾਚੀ ਦੀ ਦਵਾਈ ਲੈਣ ਆਏ ਹੋ? ਵਲੌਗ ਬਣਾਉਣੇ ਆ। ਕਿਵੇਂ ਆ? ਦਵਾਈ ਲੈਣ ਆਏ ਹੋ?
ਨਹੀਂ।
ਹੋਰ?
ਉਹ ਰੂਟੀਨ।
ਰੂਟੀਨ 'ਚ ਆਇਆ ਚੈਕਿੰਗ ਤੇ?
ਚੈੱਕ ਕਰਨ ਆਇਆ ਮਹਾਂਵੀਰ ਹਸਪੀਟਲ।
ਕਿਹਦਾ? ਅੱਛਾ, ਸਾਡਾ ਚਾਚਾ ਜੀ, ਚਾਚੀ ਜੀ ਕਹਿੰਦੇ ਹਸਪੀਟਲ ਨੂੰ ਚੈੱਕ ਕਰਨ ਆਏ ਆ। ਜੈਲਦਾਰ ਨੇ ਐਨਕ ਵੀ ਲਾ ਲਈ ਤੇ ਹੁਣ ਪਾਣੀ ਪਿਆਵੇ ਬਾਈ ਠੰਡਾ ਸਾਡੇ ਬੰਦੇ ਨੂੰ।
ਦੋ ਦੁਕਾਨਾਂ ਕਰ ਰੱਖੀਆਂ। ਪਹਿਲਾਂ ਭਾਈ ਦੀ ਸੀ।
ਹਾਂ।
ਮੈਂ ਉਹ ਪਹਿਲਾਂ ਉਹਦੇ ਕੋਲੇ ਆਉਂਦਾ, ਫਿਰ ਉਦੋਂ ਬਾਅਦ ਉਹਦੀ ਡੈਥ ਹੋਈ, ਫਿਰ ਇੱਥੇ ਇਹਨਾਂ ਕੋਲ ਇੱਥੇ ਆਉਂਦੇ। ਬਾਹਲੇ ਚਿਰ ਦੀ ਪੁਰਾਣੀ ਲੈ ਜਾਣਾ।
ਮੈਂ ਬਹੁਤ ਚਿਰ ਦਾ ਆਉਣਾ ਪੁਰਾਣਾ ਇਹਨਾਂ ਕੋਲ।
ਇਹਨਾਂ ਤੋਂ ਐਨਕਾਂ ਬਣਾ ਕੇ ਜਾਂਦਾ ਸੀ।
ਹਾਂ।
ਮੇਰਾ ਡੈਡੀ ਵੀ ਇਹਨਾਂ ਤੋਂ ਬਣਾ ਕੇ ਲਿਆਂਦੇ ਸੀ ਐਨਕਾਂ। ਅਸੀਂ ਪਹਿਲਾਂ ਉੱਥੇ ਆਉਂਦੇ।
ਇੱਕ ਵਾਰ ਫੇਰ ਬੇਨਤੀ ਕਰਦੇ ਆ, ਆਪਣਾ ਬਾਈ ਜੀ ਮਹਾਂਵੀਰ ਜੀ ਪ੍ਰੇਮ ਚੰਦ ਜੀ ਦੇ ਐਨਕਾਂ ਬਣਾਓ ਆ ਕੇ, ਬਹੁਤ ਵਧੀਆ ਐਨਕ ਤੇ ਸਸਤੀ ਬਣਾਉਂਦਾ। ਮੇਨ ਗੱਲ ਇਹ ਆ, ਜੋ ਵੀ ਕੋਈ ਲੋੜਵੰਦ ਦੀ ਇਹ ਹਸਪਤਾਲ ਵੀ ਬਹੁਤ ਘੱਟ ਪੈਸਿਆਂ 'ਚ ਬਿਮਾਰੀ ਅੱਖਾਂ ਦਾ ਇਲਾਜ ਕਰਦਾ। ਜੇ ਕੋਈ ਹੈ ਤਾਂ ਆਪਣੇ ਗਰੀਬ ਗੁਰਬੇ ਨੂੰ ਇਸ ਹਸਪਤਾਲ ਦਾ ਸੁਨੇਹਾ ਜ਼ਰੂਰ ਪਹੁੰਚਾਓ ਵੀ ਬਠਿੰਡੇ 'ਚ ਅੱਖਾਂ ਦਾ ਪ੍ਰਸਿੱਧ ਹਸਪਤਾਲ ਆ ਮਹਾਂਵੀਰ ਦਲ, ਜੋ ਚਰੰਜੀ ਲਾਲ ਗਰਗ ਜੀ ਦੀ ਅਗਵਾਈ ਹੇਠ ਚੱਲਦਾ ਹੈ, ਬਾਈ ਰਾਜਨ ਗਰਗ ਜੀ ਦੀ ਅਗਵਾਈ ਹੇਠ ਚੱਲਦਾ ਹੈ।
ਮੈਂ ਪੁਰਾਣੀ ਐਨਕ ਤਾਂ ਹੀ ਠੀਕ
ਉਹ ਇਸ ਹਸਪਤਾਲ ਨੂੰ ਦੀ ਸੇਵਾ ਕਰਦੇ ਆ।
ਇਸ ਵਾਰ ਬਾਹਲੀ ਕੰਡਮ ਹੋ ਗਈ।
ਕਈ ਲੋਕ ਜੇਲ੍ਹ 'ਚ।
ਹੁਣ ਆਪਾਂ ਆ ਗਏ ਬਾਈ ਪ੍ਰੇਮ ਬਾਂਸਲ ਜੀ, ਇਹਨਾਂ ਦੀ ਵੀ ਦਵਾਈਆਂ ਦੀ ਦੁਕਾਨ ਆ ਮਹਾਂਵੀਰ ਦੇ ਸਾਹਮਣੇ, ਤੇ ਇਹਨਾਂ ਦੀ ਆਪਾਂ ਕੁਝ ਰਕਮ ਦੇਣੀ ਸੀ ਤੇ ਆਪਾਂ ਇਹਨਾਂ ਤੋਂ ਦਵਾਈ ਲੈ ਗਏ ਸੀ ਬਾਈ ਜੀ ਨੂੰ, ਤੇ ਬਾਈ ਜੀ ਕੋਲੇ ਆਏ ਆ ਤੇ ਤੁਹਾਨੂੰ ਦਿਖਾਉਣੇ ਆ ਸਸਤੀਆਂ ਦਵਾਈਆਂ ਵਧੀਆ ਬਾਈ ਜੀ ਅੱਖਾਂ ਦੀਆਂ। ਤੇ ਅੱਖਾਂ ਦੀਆਂ ਹੀ ਹੁੰਦੀਆਂ ਕਿ ਹੋਰ ਵੀ ਹੁੰਦੀਆਂ ਬਾਈ ਜੀ ਆਪਣੀਆਂ? ਅੱਖਾਂ ਦੀਆਂ ਦਵਾਈਆਂ ਨਾਲ ਸੰਬੰਧਿਤ ਰੋਗਾਂ ਦੀਆਂ ਦਵਾਈਆਂ ਲਓ ਬਾਈ ਜੀ ਤੋਂ ਸਸਤੀਆਂ। ਤੇ ਆਪਾਂ ਦਿਖਾਉਣੇ ਆ ਬਾਈ ਦੀ ਦੁਕਾਨ, ਬਹੁਤ ਵਧੀਆ ਬੰਦਾ ਬਾਈ ਜੀ। ਬਾਈ ਜੀ ਪ੍ਰੇਮ ਬਾਂਸਲ ਜੀ, ਇਹਨਾਂ ਦੀ ਦੁਕਾਨ ਆ ਮੈਡੀਕਲ, ਪਾਰਸ ਮੈਡੀਕਲ, ਜਮਾਂ ਮਹਾਂਵੀਰ ਹਸਪਤਾਲ ਦੇ ਸਾਹਮਣੇ ਆ। ਬਹੁਤ ਸਸਤੀਆਂ ਰੇਟਾਂ ਤੇ ਦਵਾਈ ਦਿੰਦੇ ਆ, ਤੇ ਆਪਣੀ ਜੋ ਦਵਾਈ ਆ ਖਰੀਦ ਲਿਓ ਇਹਨਾਂ ਤੋਂ। ਚੰਗਾ ਜੀ, ਧੰਨਵਾਦ। ਹੋਰ ਬਾਈ ਠੀਕ ਹੋ? ਠੀਕ ਆ, ਹਾਂਜੀ। ਆਪਾਂ ਦਿਖਾਉਣੇ ਆ ਤੁਹਾਨੂੰ ਬਠਿੰਡੇ ਵਾਲਾ ਕਿਲ੍ਹਾ। ਆਪਾਂ ਆ ਗਏ ਨੇੜੇ, ਆਪਾਂ ਕਿਲ੍ਹੇ ਦੇ ਵਾਰ ਦੇ ਨੇੜੇ ਆ ਗਏ ਹਨਾ। ਕਿੱਥੇ ਆ ਵਾਰ ਇਹਦਾ ਓਏ? ਇੱਧਰ ਆ। ਤੁਹਾਨੂੰ ਗੇਟ ਦਿਖਾਉਣੇ ਆ ਬਾਈ ਬਠਿੰਡੇ ਵਾਲਾ ਕਿਲ੍ਹਾ। ਇੱਥੇ ਬਹੁਤ ਸੰਗਤਾਂ ਆਉਂਦੀਆਂ ਗੁਰਦੁਆਰਾ ਸਾਹਿਬ 'ਚ, ਕਿਲ੍ਹਾ ਮੁਬਾਰਕ 'ਚ। ਦਸਵੇਂ ਪਾਤਸ਼ਾਹ ਜੀ ਦਾ।
ਦਸਵੇਂ ਪਾਤਸ਼ਾਹ ਆਏ ਸੀਗੇ।
ਇੱਥੇ ਦਸਵੇਂ ਪਾਤਸ਼ਾਹ ਜੀ ਆਏ ਸਨ, ਉਹਨਾਂ ਨੇ ਇਸ ਕਿਲ੍ਹੇ ਚੋਂ ਹੀ ਦਿਓ ਕੱਢਿਆ ਸੀ ਨਾ। ਹਾਂ, ਇਹ ਕਿਲ੍ਹਾ ਬਾਈ ਬਠਿੰਡੇ ਵਾਲਾ, ਜਿੱਥੋਂ ਦਸਵੇਂ ਪਾਤਸ਼ਾਹ ਜੀ ਨੇ ਦਿਓ ਕੱਢਿਆ ਸੀ ਤੇ ਰਜ਼ੀਆ ਸੁਲਤਾਨ ਨੂੰ ਵੀ ਇੱਥੇ ਹੀ ਕੈਦ ਕਰਿਆ ਸੀ ਇਹ ਕਿਲ੍ਹੇ 'ਚ। ਲਿਆਰੀ ਮਾੜਾ ਜਿਹਾ ਗੇਟ ਦਿਖਾਈਏ।
ਜਦੋਂ ਬਣਿਆ ਸੀ ਉਦੋਂ ਇਹ ਸਤਲੁਜ ਦੇ ਕੰਢੇ ਤੇ ਬਣਿਆ ਸੀਗਾ।
ਇਹ ਚੌਥੀ ਸਦੀ ਦਾ ਬਣਿਆ ਹੋਇਆ, ਜਦੋਂ ਬਣਿਆ ਸੀ ਇਹ ਕਹਿੰਦੇ ਸਤਲੁਜ ਦਾ ਕੰਢਾ ਸੀ ਇੱਥੇ। ਤੇ ਇੱਥੇ ਬਹੁਤ ਸੰਗਤਾਂ ਆਉਂਦੀਆਂ ਅੰਦਰ ਗੁਰਦੁਆਰਾ ਕਿਲ੍ਹਾ ਮੁਬਾਰਕ ਜੀ। ਇੱਥੇ ਸਾਰੀਆਂ ਮੁਰਾਦਾਂ ਪੂਰੀਆਂ ਹੁੰਦੀਆਂ, ਬਹੁਤ ਸੇਵਾ ਕਰਦੇ ਆ ਬਠਿੰਡਾ ਸ਼ਹਿਰ ਵਾਸੀ ਇੱਥੇ। ਤੇ ਆਪਾਂ ਬਾਹਰ ਜਾ ਰਹੇ ਆ ਨਾ ਬਾਜ਼ਾਰ 'ਚ, ਇਸ ਕਰਕੇ ਆਪਾਂ ਕਿਲ੍ਹੇ ਦੇ ਅੰਦਰ ਨਹੀਂ ਜਾਂਦੇ, ਕਦੇ ਫੇਰ ਦਿਖਾਵਾਂਗੇ ਇਹ ਬਲੌਗ 'ਚ ਤੁਹਾਨੂੰ। ਤੇ ਆਪਣਾ ਬਲੌਗ ਕਮੈਂਟ ਕਰ ਦਿਓ, ਲਾਈਕ ਕਰ ਦਿਓ, ਜੁੜੇ ਰਹੋ ਹਨਾ। ਇੱਧਰ ਸਾਡਾ ਕਾਲਾ ਯਾਰ ਦਾ ਵੀ ਦੁਕਾਨ ਸੀ, ਚਾਚਾ ਜੀ ਆ ਬੈਠੇ ਜਸਵੰਤ ਸਿੰਘ ਜੀ। ਆ ਵੀ ਕਿਵੇਂ ਚਾਚਾ ਜੀ ਨੂੰ ਮਿਲ ਲਈਏ। ਫੜ ਜਾ। ਜਸਵੰਤ ਸਿੰਘ ਫੌਜੀ ਸਾਡੇ ਚਾਚਾ ਜੀ, ਇਹਦੇ ਵੀ ਅਸੀਂ ਆਉਂਦੇ ਸੀ ਭਾਈ। ਸਾਡਾ ਗੁਰਮੀਤ ਜੈਲਦਾਰਾਂ ਦਾ ਇੰਨਾ ਟਾਈਮ ਹੈ ਨਹੀਂ, ਫੇਰ ਮਿਲਾਂਗੇ। ਇਹ ਕਿਲ੍ਹਾ ਢਹਿਆ ਵੀ ਪਿਆ ਭਾਈ ਇੱਧਰੋਂ ਤਾਂ ਸਾਈਡ ਤੋਂ।
ਤੈਨੂੰ ਇੱਕ ਹੋਰ ਗੱਲ ਸੁਣਾ।
ਬਹੁਤ ਵੱਡਾ ਕਿਲ੍ਹਾ ਇਹ, ਸਤਲੁਜ ਦੇ ਕੰਢੇ ਦੀ ਨਦੀ ਤੇ ਵਸਿਆ ਸੀ। ਪਿਛਲੇ ਪਾਸੇ ਦੀ ਇਹਦੇ ਸਤਲੁਜ ਟੱਪਦਾ ਸੀ।
ਨਿਰਮਾਣ ਆ ਉਹ ਸ਼ਹਿਰ ਦਾ।
ਅਜੇ ਵੀ ਸ਼ਹਿਰ ਦਾ ਬਹੁਤ ਵੱਡਾ ਨਿਰਮਾਣ ਆ ਉੱਥੇ।
ਸਿਰਕੀ ਬਾਜ਼ਾਰ ਜਿਹੜਾ ਪਾਣੀ ਖੜਦਾ ਉਹ ਦਰਿਆ ਵਾਲੇ ਥਾਂ 'ਤੇ।
ਸਿਰਕੀ ਬਾਜ਼ਾਰ 'ਚ ਜਿਹੜਾ ਪਾਣੀ ਖੜਦਾ, ਗੁਰਮੀਤ ਜੈਲਦਾਰ ਕਹਿੰਦਾ ਉਹ ਦਰਿਆ ਵਾਲੇ ਥਾਂ 'ਚ ਹੀ ਖੜਦਾ, ਉੱਥੇ ਦਰਿਆ ਹੁੰਦਾ ਸੀ। ਚੌਥੀ ਸਦੀ ਦਾ ਬਣਿਆ ਇਹ ਕਿਲ੍ਹਾ। ਦੇ ਵਿੱਚ ਆ ਗਏ ਡਾਕਟਰ ਰਾਮ ਪ੍ਰਸਾਦ ਐਂਡ ਸਨਜ਼, ਡਾਬਰ, ਝੰਡੂ ਹਮਦਰਦ, ਬੈਦਨਾਥ। ਇੱਥੋਂ ਵੀ ਆਪਾਂ ਕਈ ਬਿਮਾਰੀਆਂ ਦੀ ਹਾਜ਼ਮ ਵਗੈਰਾ, ਕਬਜੀ ਵਗੈਰਾ ਦੇ ਚੂਰਨ ਚਾਰਨ ਲੈਂਦੇ ਰਹਿੰਦੇ ਆ, ਜਿਵੇਂ ਤੇਲ ਦਾ ਹੋ ਗਿਆ, ਸਰਵਾਈਕਲ ਦਾ, ਉਹ ਵੀ ਆਪਾਂ ਇੱਥੋਂ ਲੈਂਦੇ ਰਹਿੰਦੇ ਆ। ਤੇ ਦੇਖੋ, ਬਾਜ਼ਾਰ ਦੇ ਵਿੱਚ ਦਿਖਾਉਣੇ ਆ ਤੁਹਾਨੂੰ, ਤੇ ਜੁੜੇ ਰਹੋ ਆਪਣੇ ਵਲੌਗ ਦੇ ਨਾਲ। ਬਹੁਤ ਚੀਜ਼ਾਂ ਦਿਖਾਉਣੀਆਂ ਹਜੇ ਤਾਂ ਤੁਹਾਨੂੰ ਬਠਿੰਡੇ ਦੀਆਂ। ਦਾ ਚੈਨਲ ਕਿਹੜਾ? ਮਹਾ ਭੁਪਿੰਦਰ ਸਿੰਘ ਚੌਹਾਨ। ਪੇਜ ਵੀ ਆਪਣਾ ਭੁਪਿੰਦਰ ਸਿੰਘ ਚੌਹਾਨ, ਫੇਸਬੁੱਕ, ਇੰਸਟਾਗ੍ਰਾਮ ਤੇ ਅਕਾਊਂਟ ਵੀ ਭੁਪਿੰਦਰ ਸਿੰਘ ਚੌਹਾਨ। ਇਹ ਬਾਈ ਜੀ ਕੋਲੇ ਆਪਾਂ ਬਹੁਤ ਚਿਰ ਤੋਂ ਦਵਾਈਆਂ ਲੈਣ ਆਉਣੇ ਆ, ਸਰਵਾਈਕਲ ਵਗੈਰਾ, ਤੇਲ, ਹੋਰ ਦੇਸੀ ਦਵਾਈਆਂ, ਲੀਵਰ ਨਾਲ ਸੰਬੰਧਿਤ ਦਵਾਈਆਂ ਪਈਆਂ ਸਾਰੀਆਂ, ਟੌਨਿਕ, ਤਾਕਤ ਵਾਲੇ ਟੌਨਿਕ ਪਏ ਆ ਸਾਰੇ, ਉਹ ਲੈਂਦੇ ਆ। ਮੈਂ ਤੇ ਗੁਰਮੀਤ ਜੈਲਦਾਰ ਬਹੁਤ ਆਉਣੇ ਆ ਅਸੀਂ ਹਸਪੀਟਲ ਬਾਜ਼ਾਰ 'ਚ। ਹੈਂ, ਆ ਗਏ ਧੋਬੀ ਬਾਜ਼ਾਰ ਦੇ ਵਿੱਚ, ਰੌਣਕ ਘੱਟ ਹੈ। ਟਾਈਮ 4 ਦਾ ਤਾਂ ਵੱਜ ਗਿਆ ਹੋਣਾ ਨਾ, ਦੁਪਹਿਰ 4 ਦਾ ਟਾਈਮ ਹੈ ਸ਼ਾਮ ਦਾ। ਤੇ ਆਪਾਂ ਪੀਵਾਂਗੇ ਜੂਸ, ਭਾਲਦੇ ਹਾਂ ਕੋਈ ਜੂਸ ਵਾਲੀ ਦੁਕਾਨ ਆ। ਵੈਸੇ ਆਪਣਾ ਇੱਥੇ ਪੁਰਾਣੇ ਬੇਲੀ ਬਹੁਤ ਹੈ ਤੇ ਉੱਥੇ ਪੀਵਾਂਗੇ। ਇੱਥੇ ਬਹੁਤ ਗੇੜੀਆਂ ਲਾਈਆਂ ਕਾਲਜ ਦੇ ਟਾਈਮ 'ਚ। ਇੱਥੇ ਦੀਵਾਲੀ ਵੇਲੇ ਬਹੁਤ ਮੰਨ ਲਾ ਵੀ ਇਕੱਠ ਹੁੰਦਾ ਉਸ ਟਾਈਮ। ਹੁਣ ਆ ਗਏ ਆਪਾਂ ਬਾਈ ਦੇ ਜੂਸ ਵਾਲੇ ਦੇ, ਸ਼ੰਕਰ ਜੂਸ ਕਾਰਨਰ ਵਾਲੇ ਦੇ ਪੀਵਾਂਗੇ ਜੂਸ। ਪੁਰਾਣੇ ਬੰਦੇ ਆਪਣੇ ਇਹ, ਆਪਾਂ ਜਦੋਂ ਵੀ ਆਉਣੇ ਆ ਸ਼ਹਿਰ ਦੇ ਵਿੱਚ ਜੂਸ ਲਾਜ਼ਮੀ ਪੀਂਦੇ ਆ, ਹਨਾ। ਤੇ ਆਪਾਂ ਪੀਂਦੇ ਆ ਹਮੇਸ਼ਾ ਜੂਸ ਇੱਥੇ। ਹੋਰ ਬਾਈ ਠੀਕ ਹੋ? ਤੇ ਆਪਾਂ ਪੀਂਦੇ ਆ ਜੂਸ। ਆਪਾਂ ਬਹਿੰਦੇ ਇੱਥੇ ਕਾਰਨਰ ਤੇ, ਤੇ ਪੀਵਾਂਗੇ ਜੀ। ਲੈ ਜਾ ਜ਼ਰਾ ਬੈਠ ਇੱਥੇ ਤੇ ਮੰਗਾ, ਕਿਹੜਾ ਜੂਸ ਪੀਏ? ਬਨਾਨਾ ਜੂਸ ਪੀਵਾਂਗੇ। ਮੈਂ ਤਾਂ ਪੀਊਂ ਬਨਾਨਾ, ਤੂੰ ਕੀ ਪੀਵੇਂਗਾ?
ਮੈਂ ਤਾਂ ਔਰੇਂਜ। ਨਹੀਂ, ਮੈਂ ਪੀਂਦਾ, ਮੈਂ ਜੂਸ ਪੀਣਾ ਨਹੀਂ ਅੱਜ, ਮੇਰੇ ਖੰਘ ਗਲਾ ਖਰਾਬ ਹੈ।
ਮੈਂ ਤਾਂ ਪੀਊਂਗਾ ਬਨਾਨਾ। ਜਦੋਂ ਵੀ ਮੈਂ ਤਾਂ ਆਉਣਾ ਦੋ ਗਲਾਸ ਜੂਸ ਦੇ। ਮੈਂ ਤਾਂ ਪੀਊਂਗਾ ਭਾਈ ਦੋ ਗਲਾਸ ਜੂਸ ਦੇ ਬਨਾਨਾ ਦੇ। ਹੁਣ ਪੀਨੇ ਆਪਾਂ ਬਨਾਨਾ ਦੇ। ਗਲਾਸ ਲੈ ਲਿਆ ਜੂਸ ਵਾਲੇ ਤੋਂ ਤੇ ਚਮਚਾ ਦੇਤਾ। ਚਮਚੇ ਨਾਲ ਪਹਿਲਾਂ ਡੁੱਲ੍ਹ ਗਿਆ ਸਮਾਨ ਬਾਹਲਾ ਸੀਗਾ। ਹੁਣ ਚਮਚੇ ਨਾਲ ਆਪਾਂ ਜਿਹੜਾ ਇਹਨੂੰ ਐਂ ਮਾਰਾਂਗੇ ਤੇ ਉਸ ਤੋਂ ਬਾਅਦ ਪੀਵਾਂਗੇ। ਤੇ ਗੁਰਮੀਤ ਜੈਲਦਾਰ ਕਹਿੰਦਾ ਭਾਈ ਮੈਂ ਤਾਂ ਜੂਸ ਪੀਂਦਾ ਨਹੀਂ।
ਖੰਘ ਹੋ ਗਈ।
ਹਾਂ, ਮੈਂ ਤਾਂ ਪੀਊਂਗਾ। ਮੇਰਾ ਇਰਾਦਾ ਸੀ ਮੈਂ ਛੋਟੇ ਦੋ ਗਲਾਸ ਪੀ ਲਾਂ, ਫਿਰ ਮੈਂ ਆਖਿਆ ਇੱਕ ਵੱਡਾ ਲਿਆ ਦੇ। ਤੇ ਹੁਣ ਆਪਾਂ ਵੱਡਾ ਪੀਂਦੇ ਹਾਂ ਤੇ ਆਪਣੇ ਵਲੌਗ ਨਾਲ ਜੁੜੇ ਰਹੋ। ਤੇ ਆਪਾਂ ਤੁਹਾਨੂੰ ਹੋਰ ਵੀ ਦਿਖਾਉਣੇ ਆ। ਆਪਾਂ ਜਦੋਂ ਵੀ ਬਠਿੰਡੇ ਦੇ ਵਿੱਚ ਆਈਏ, ਆਪਾਂ ਚੰਗੀਆਂ ਚੀਜ਼ਾਂ ਜ਼ਰੂਰ ਪੀਂਦੇ ਹਾਂ। ਜੂਸ ਹੋ ਗਿਆ, ਫਲ ਹੋ ਗਏ ਚੰਗੇ, ਉਹ ਖਾਂਦੇ ਹਾਂ। ਜੇ ਕੋਈ ਦੋਸਤ ਨਾਲ ਹੋਵੇ, ਆਪਾਂ ਫੇਰ ਵੀ ਨਹੀਂ ਕਦੇ ਹੱਥ ਘੁੱਟਿਆ, ਅਸੀਂ ਖਵਾਉਂਦੇ ਹਾਂ ਦੋਸਤ ਨੂੰ ਵੀ ਆਪਾਂ ਨਾਲ। ਪਰਮਾਤਮਾ ਨੇ ਬਹੁਤ ਕੁਝ ਦਿੱਤਾ ਆਪਾਂ ਨੂੰ, ਵਾਹਿਗੁਰੂ ਨੇ। ਆਪਣੀ ਲੋੜ ਅਨੁਸਾਰ ਪਰਮਾਤਮਾ ਨੇ ਆਪਾਂ ਨੂੰ ਬਹੁਤ ਕੁਝ ਦਿੱਤਾ। ਤੇ ਜੁੜੇ ਰਹੋ ਦੋਸਤੋ ਆਪਣੇ ਬਲੌਗ ਨਾਲ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸ਼ਹਿਰ 'ਚ ਹੋਰ ਵੀ। ਤੇ ਬਲੌਗ ਆਪਣਾ ਚੰਗਾ ਲੱਗਿਆ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਠੀਕ ਹੈ, ਚੰਗਾ।
ਕੁਛ ਨਹੀਂ ਬਾਈ, ਉਹਦਾ ਜਵਾਬ ਦੇ ਗਿਆ, ਕਹਿੰਦਾ ਯਾਰ ਉਹ ਪ੍ਰਾਹੁਣਾ ਦਾ ਮੇਰੇ ਤਾਂ ਆਖੇ ਨਹੀਂ ਲੱਗਦੇ ਉੱਥੋਂ ਵਾਲੇ। ਮੈਂ ਕੱਲ ਵੀ ਗਿਆ ਸੀ ਹੁਣ, ਰਾਤ ਮੈਂ ਫੋਨ ਕਰਿਆ ਸੀ। ਤੜਕੇ ਮੈਂ ਜਾ ਕੇ ਆਇਆ ਉਹਦੇ ਕੋਲ, ਪਿੰਦੇ ਕੋਲੇ, ਕਹਿੰਦਾ ਯਾਰ ਵੀ ਉਹ ਆਪਣਾ ਨਹੀਂ ਤਾਂ ਕਹਿੰਦਾ ਵੀ ਉਹ ਕਹਿੰਦਾ ਮੇਰੇ ਤਾਂ ਆਖੇ ਨਹੀਂ ਲੱਗਦਾ, ਗਿਆ ਮਤੀ ਦਾਸ ਵਾਲੇ ਦੇ ਆਖੇ ਲੱਗਦਾ ਕਹਿੰਦਾ। ਤੇ ਹੁਣ ਮਤੀ ਦਾਸ ਵਾਲੇ ਦਾ ਲੈਣੇ ਪਤਾ ਚੱਲ। ਹਾਂ।
ਆਪਾਂ ਸਿਰਕੀ ਬਾਜ਼ਾਰ ਆ ਗਏ, ਬਨਾਨਾ ਜਿਹਾ ਪੀ ਕੇ ਮੂੰਹ ਮਾਂਹ ਪੂੰਝ ਲਿਆ ਆਪਾਂ ਤੇ ਚੱਲਦੇ ਆ ਹੁਣ ਆਪਾਂ ਪਿੰਡ ਵੱਲ ਨੂੰ ਚੱਲਾਂਗੇ। ਰਾਹ 'ਚ ਤੁਹਾਨੂੰ ਚੀਜ਼ਾਂ ਦਿਖਾਉਂਦੇ ਚੱਲਾਂਗੇ। ਆਪਣਾ ਪਿੰਡ ਆ ਜੱਸੀ ਪੌ ਵਾਲੀ। ਜਮਾਂ ਸੁੰਨ ਸਰਾਂ ਪਈ ਆ ਅੱਜ ਤਾਂ ਭਾਈ ਬਾਜ਼ਾਰ ਦੇ ਵਿੱਚ।
ਇਸ ਵੇਲੇ ਬਾਜ਼ਾਰ ਹੁੰਦਾ ਰਾਤ ਨੂੰ।
ਤੇ ਰਾਤ ਨੂੰ ਮਘਦਾ ਬਾਜ਼ਾਰ।
ਆ ਬੂਟ ਪਿੱਛੇ ਕਰ।
ਕਰਦਾ। ਇਹ ਆ ਬਾਈ ਭਾਨੇ ਮੱਲ ਕੇ, ਜਿਹੜੇ ਬਠਿੰਡੇ ਦੇ ਆੜ੍ਹਤੀਏ ਸਾਡੇ ਬਠਿੰਡੇ ਦੇ ਬਹੁਤ ਅਮੀਰ ਬੰਦੇ ਸੀ ਆਂਦੇ ਇਹ ਸਾਡੇ ਦਾਦਿਆਂ ਵੇਲੇ। ਭਾਨੇ ਮੱਲ ਕੇ ਇੱਥੇ ਆੜ੍ਹਤ ਹੁੰਦੀ ਸੀ ਇਹਨਾਂ ਦੀ।
ਮੰਡੀ ਹੁੰਦੀ ਸੀ।
ਕਿਲੇ ਦੇ ਮਗਰਲੇ ਪਾਸੇ ਵਾਲੀ ਮੰਡੀ 'ਚ ਹੁੰਦੇ ਸੀ ਇਹ, ਠੀਕ ਹੈ। ਹੁਣ ਆਪਾਂ ਆ ਗਏ ਦਾਣਾ ਮੰਡੀ 'ਚ, ਜਿੱਥੇ ਪੁਲ ਨਵਾਂ ਬਣ ਰਿਹਾ। ਆਹ ਖਾਲਸਾ ਸਕੂਲ ਰਹਿ ਗਿਆ ਇੱਧਰ ਤੇ ਇਹ ਮੁਲਤਾਨੀ ਵਾਲਾ ਪੁਲ ਬਣ ਰਿਹਾ ਬਾਈ। ਬਹੁਤ ਪਹਿਲਾਂ ਬਣਿਆ ਸੀ ਇਹ, 30-35 ਸਾਲ ਪਹਿਲਾਂ, ਤੇ ਹੁਣ ਇਹਨੂੰ ਨਵਾਂ ਬਣਾ ਰਹੇ ਆ।
90 ਚ ਬਣਿਆ ਸੀ।
90 ਚ ਬਣਿਆ ਸੀ ਇਹ। ਉਦੋਂ ਮੇਰੇ ਛੋਟਾ ਜਿਹਾ ਮੈਂ ਬੱਚਾ ਸੀ 90 ਚ, ਠੀਕ ਆ, 5-6 ਸਾਲਾਂ ਦਾ ਮੈਂ ਉਦੋਂ ਬਸ। ਇਹ ਪੁਲ ਹੁਣ ਨਵਾਂ ਬਣ ਰਿਹਾ ਮੁਲਤਾਨੀ ਵਾਲਾ। ਦਾਣਾ ਮੰਡੀ 'ਚ ਵੜ ਗਏ ਹੁਣ ਆਪਾਂ। ਆੜ੍ਹਤੀ ਆਪਣੇ ਦੇ। ਅਵੀ ਕੀ ਹਾਲ ਆ ਬਾਈ? ਅਵੀ ਦੇ ਆਪਣਾ ਸਮਾਨ ਪਾਤਾ ਮੁੰਡੇ ਦਾ। ਤੇ ਇੱਥੋਂ ਲੈਨੇ ਆਪਾਂ ਸਮਾਨ ਸਾਰਾ ਘਰ ਦਾ, ਚਾਹ, ਗੁੜ ਵਗੈਰਾ, ਬਦਾਮ, ਹੋਰ ਜਿੰਨੀਆਂ ਸਰੀਰ ਨੂੰ ਐਨਰਜੀ ਦਿੰਦੀਆਂ ਦਵਾਈਆਂ ਸਾਰੀਆਂ ਆਪਾਂ ਇੱਥੋਂ ਹੀ ਲੈਨੇ ਬਾਈ ਤੋਂ। ਫੜਾ ਬਾਈ ਸਾਡਾ ਸਮਾਨ ਫਿਰ ਮੁੰਡੇ ਦਾ। ਬਦਾਮ ਬਦੂਮ ਹੈ ਆਪਣੇ ਮੁੰਡੇ ਦੇ, ਗੁਰਮੀਤ ਜੈਲਦਾਰ ਦੇ, ਤੇ ਕਬੱਡੀ ਖੇਡਦਾ ਨਾ ਰੁਪਿੰਦਰ, ਉਹਦੇ। ਆਹ ਕੀ ਵੱਜ ਗਿਆ ਬਾਈ? ਉਹ ਫਿਰ ਮੇਰੇ ਵੱਜਿਆ ਨਾ। ਲੈ ਹਾਂ, ਜੈਲਦਾਰ ਦਾ ਮੁੰਡਾ ਖੇਡਦਾ ਕਬੱਡੀ, ਰੁਪਿੰਦਰ ਜੈਲਦਾਰ ਚ। ਹਾਂ, ਉਹਨੂੰ ਵਾਸਤੇ ਸਮਾਨ ਆ। ਲੈ ਬਾ ਫੜ ਦਵਾ।
ਫੜ ਲੈ ਯਾਰ।
ਆੜ੍ਹਤੀ ਆ ਮਦਨ ਲਾਲ। ਮੰਡੀ ਦਾ ਵਿਊ।
ਮਸੀਤ ਵਾਲੀ ਗਲੀ ਆ।
ਅੱਛਾ, ਇਹ ਆਪਾਂ ਆ ਗਏ ਮਸੀਤ ਵਾਲੀ ਗਲੀ 'ਚ। ਦਰਗਾਹ ਹੈ ਬਾਬਾ ਹਾਜੀ ਰਤਨ ਦੀ ਇਸ ਗਲੀ ਤੇ। ਤੇ ਆਪਾਂ ਵੀ ਚੜ੍ਹ ਗਏ ਆਪਣੇ ਪਿੰਡ ਵਾਲੇ ਰਾਹ ਤੇ, ਮਾਨਸਾ ਰੋਡ ਤੇ। ਮੰਨ ਲਓ ਉਸੇ ਰਾਹ ਤੇ ਆਪਣਾ ਪਿੰਡ ਆਉਂਦਾ, ਉਸੇ ਸੜਕ ਤੇ ਆਪਣਾ ਪਿੰਡ ਆਊਗਾ।
ਹਾਂ ਭਾਈ, ਜਿਹੜਾ ਪੁਰਾਣਾ, ਇਹ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਸਹੁਰਿਆਂ ਦਾ, ਚੱਕਾਂ ਵਾਲੇ ਸਰਦਾਰਾਂ ਦਾ ਮਕਾਨ ਆ ਪੁਰਾਣਾ, ਬਹੁਤ ਵੱਡਾ। ਤੇ ਆਹ ਹਸਪਤਾਲ ਆ ਸਰਕਾਰੀ, ਇਹ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਦੇਣ ਹੈ। ਇਹਦੇ ਵਿੱਚ ਹੀ ਮੈਕਸ ਹਸਪਤਾਲ ਹੈ, ਬਹੁਤ ਵੱਡਾ, ਬਹੁਤ ਸਹੂਲਤਾਂ ਇਸ ਹਸਪਤਾਲ ਦੇ ਵਿੱਚ। ਆਹ ਸ਼ਹੀਦਾਂ ਵਾਲਾ ਗੁਰਦੁਆਰਾ ਆ ਗਿਆ। ਇੱਧਰ ਆ ਗਈ ਪੁਲਿਸ ਲਾਈਨ। ਆਹ ਪੁਲਿਸ ਲਾਈਨ ਦਾ ਗੇਟ ਆ ਤੇ ਇਹਦੇ ਸਾਹਮਣੇ ਹਸਪਤਾਲ ਦਾ। ਆਹ ਪੁਲਿਸ ਲਾਈਨ ਆ ਗਈ। ਤੇ ਹੁਣ ਆਪਾਂ ਚੱਲ ਗਏ ਆਪਣੇ ਪਿੰਡ ਵੱਲ ਤੇ ਉਹ ਆ ਗਿਆ ਟੀਵੀ ਦੂਰਦਰਸ਼ਨ ਵਾਲਾ ਜਿਹੜਾ ਟਾਵਰ ਆ ਟੀਵੀ ਵਾਲਾ। ਇਹ ਛੋਟੇ ਛੋਟੇ ਹੁੰਦੇ ਸੀ, ਸਾਡੀ ਸੁਰਤ 'ਚ ਬਣਿਆ ਸੀ 90 90 'ਚ, ਉਦੋਂ ਬਣਿਆ ਸੀ ਇਹ। ਚੜ੍ਹ ਗਏ, ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਬਣਾਇਆ। ਇਹ ਪੁਲ ਦੇਣ ਆ ਭਾਈ ਬਾਦਲਾਂ ਦੀ। ਪੰਜਾਬ 'ਚ ਲੰਬੀਆਂ ਸੜਕਾਂ ਦੇ ਜਾਲ ਵਿਛਾਉਣੇ, ਪੁਲ ਬਣਾਉਣੇ, ਸਾਰੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੇਣ ਹੈ ਇਹ ਪੰਜਾਬ ਨੂੰ। ਦੇ ਕਰੋ ਦਰਸ਼ਨ, ਜਲੰਧਰ ਦੂਰਦਰਸ਼ਨ ਦਾ ਪ੍ਰੋਗਰਾਮ ਇੱਥੋਂ ਖਿੱਚ ਕੇ ਰੇਲੇ ਕਰ ਦਿੰਦਾ ਸੀ ਸਾਡੇ ਪਿੰਡਾਂ ਨੂੰ, ਬਠਿੰਡੇ ਨੂੰ, ਮਾਲਵੇ ਨੂੰ। ਡੱਬਵਾਲੀ ਵਾਲੇ ਚੌਂਕ ਤੇ, ਜਿਹੜਾ ਇੱਧਰ ਡੱਬਵਾਲੀ ਜਾਂਦਾ ਹੈ ਤੇ ਸਾਹਮਣੇ ਜਾਊਗਾ ਭਾਈ ਸਾਹਿਬ ਮਾਨਸਾ। ਤੇ ਮੈਨੂੰ ਪਤਾ ਇਹ ਗੁਰਮੁਖੀ ਚੌਂਕ ਹੈ। ਗੁਰਮੀਤ ਕਹਿੰਦਾ ਦੱਸ, ਫੱਟੀ ਵਾਲਾ ਚੌਂਕ ਹੈ ਜਿਹਤੇ ਊੜਾ ਆੜਾ ਲਿਖਿਆ ਵਾ ਪੰਜਾਬੀ 'ਚ। ਉਹ ਡੱਬਵਾਲੀ ਵਾਲੇ ਰਾਹ ਆ ਗਿਆ ਤੇ ਆਪਾਂ ਜਾਣਾ ਇੱਧਰ ਮਾਨਸਾ ਰੋਡ ਤੇ, ਆਪਣਾ ਪਿੰਡ ਆ ਜੂ ਇਹ ਤੋਂ ਬਾਅਦ 2-3 ਕਿਲੋਮੀਟਰ ਤੇ ਫਲਾਈਓਵਰ ਦੇ ਨਾਲ। ਤੇ ਉੱਥੇ ਤੋਂ ਇੱਧਰ ITI ਆ ਗਈ। ਇਹ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਣਾਈ ਸੀ 1977 ਚ, ਜਦੋਂ ਮੁੱਖ ਮੰਤਰੀ ਬਣਿਆ ਸੀ। ਦਾਸ ਗਰੁੱਪ ਬਹਿੰਦਾ ਹੁੰਦਾ ਸੀ, ਬਿੱਟੂ ਕਾਂ ਵਰਗੇ, ਰਜਿੰਦਰ ਵਰਗੇ ਬਾਈ ਸਾਡੇ ਭਰਾ ਜੱਸੀ ਪਵਾਲੀ ਵਾਲੇ, ਅਸੀਂ ਸਾਰੇ ਇਸ ਸੂਏ ਦੇ ਪੁਲ ਤੇ ਬਹਿੰਦੇ ਹੁੰਦੇ ਸੀਗੇ। ਆਹ ਭਾਈ ਸਾਡੇ ਰਜਿੰਦਰ ਸਿੰਘ ਬਿੱਟੂ ਕਾਂ ਦਾ ਮਹੱਲਾ ਹੈ, ਬਾਈ ਦਾ, ਸਾਡੇ ਦਾ ਭਰਾ ਦਾ। ਵੱਡੇ ਵੱਡੇ ਐਕਟਰ ਬੰਬਈ ਦੇ ਠਹਿਰਦੇ ਹੁੰਦੇ ਸੀ ਆਹ ਹੋਟਲ 'ਚ, ਬਾਦਲ ਦੀ ਸਰਕਾਰ। ਉਸ ਤੋਂ ਬਾਅਦ ਪਿਟ ਗਿਆ ਬਾਈ। ਸਲਮਾਨ ਖਾਨ, ਸ਼ਾਹਰੁਖ ਖਾਨ, ਪ੍ਰਿਯੰਕਾ ਚੋਪੜਾ ਇੱਥੇ ਠਹਿਰੇ ਸੀ। ਤੇ ਆਹ ਨਾਲ ਹੀ ਮੇਰਾ ਪਿੰਡ ਆ ਗਿਆ। ਮਾਨਸਾ ਰੋਡ ਤੋਂ ਆ ਗਿਆ ਬਾਬਾ ਬਹਾਲ ਚੌਂਕ। ਬਾਬਾ ਬਹਾਲ ਚੌਂਕ ਤੇ ਡਿਪੂ ਦੇ ਨੇੜੇ। ਇਧਰੋਂ ਆਪਾਂ ਮੁੜਾਂਗੇ ਸੱਜੇ ਹੱਥ। ਆ ਗਿਆ ਚੌਂਕ ਬਾਬਾ ਬਹਾਲ ਦਾ, ਇੱਧਰ ਰਹਿ ਗਏ ਡਿਪੂ। ਤੇ ਇੱਥੋਂ ਆਪਾਂ ਮੁੜ ਪਏ ਜੱਸੀ ਪੌ ਵਾਲੀ ਵੱਲ ਨੂੰ। ਆਪਣਾ ਪਿੰਡ ਹੈ। ਇੱਥੋਂ ਅੱਧਾ ਕਿਲੋਮੀਟਰ ਦੂਰ ਤੇ ਆਪਣਾ ਪੈਟਰੋਲ ਪੰਪ ਆ ਤੇ ਕੋਠੀ ਆਪਣੀ। ਆਪਾਂ ਆ ਗਏ ਜੱਸੀ ਵਾਲੇ ਚੌਂਕ ਤੇ, ਪਿੰਡ ਵੱਲ ਚੜ੍ਹ ਗਏ ਲਿੰਕ ਸੜਕ ਤੇ।
ਆ ਗਏ ਬਾਈ ਆਪਾਂ ਪੰਪ ਤੇ ਆਪਣੇ ਦੇ, ਆ ਗਿਆ ਆਪਣਾ ਪੰਪ ਤੇ ਆਪਣਾ ਘਰ ਵੀ ਹੋ ਗਿਆ ਤੇ ਆਪਾਂ ਵਲੌਗ ਵੀ ਸਮਾਪਤ ਕਰ ਦਿਆਂਗੇ। ਇੱਥੇ ਆਪਣਾ ਪੰਪ ਤੇ ਉਹ ਸਾਹਮਣੇ ਘਰ ਹੈ ਤੇ ਆਹ ਰਾਹ ਜਾਂਦਾ, ਇਸ ਰਾਹ ਤੋਂ ਆਪਾਂ ਮੁੜਾਂਗੇ। ਉਹ ਸਾਹਮਣੇ ਹਵੇਲੀ ਆਪਣੀ ਆ ਬਾਈ, ਤੁਹਾਡੇ ਭਰਾ ਦੀ ਆ, ਭੁਪਿੰਦਰ ਸਿੰਘ ਚੌਹਾਨ ਦੀ। ਆ ਜਾਂਦਾ ਰਾਹ ਨਾਲ ਹੀ ਆ ਪੰਪ ਦੇ ਨਾਲ ਵਾਲੇ, ਇਹ ਡੇਰੇ ਨੂੰ ਜਾਂਦਾ। ਉਹ ਮਾਈਆਂ ਜਾਂਦੀਆਂ ਡੇਰੇ 'ਚ ਸੇਵਾ ਕਰਨ, ਬਾਬਾ ਬਾਲਦਾਸ ਜੀ ਦਾ ਡੇਰਾ ਇੱਧਰ। ਤੇ ਆ ਗਈ ਹਵੇਲੀ ਆਪਣੀ। ਤੇ ਹੁਣ ਆਪਾਂ ਚੱਲਦੇ ਆਂ ਘਰੇ। ਤੇ ਵਲੌਗ ਚੰਗਾ ਲੱਗਿਆ ਸ਼ੇਅਰ ਕਰ ਦਿਓ ਸਾਰੇ ਭਰਾਵਾਂ ਨੂੰ। ਜੋ ਕੋਈ ਗਲਤ ਸ਼ਬਦ ਲੱਗਿਆ ਤਾਂ ਮਾਫ ਕਰਨਾ ਤੁਹਾਡੇ ਭਰਾ ਨੂੰ, ਭੁਪਿੰਦਰ ਸਿੰਘ ਚੌਹਾਨ ਨੂੰ।